ਹਾਂਜੀ ਦੋਸਤੋ, ਇਸ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਨਿੱਘਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਕੱਦੂ ਲੱਗੇ ਹੋਏ, ਇਹ ਘਰ ਦੀ ਛੱਤ ਤੇ ਆਪਣੀ ਕੱਦੂ ਲੱਗੇ ਹੋਏ ਆ। ਇਹ ਇੱਕਦਮ ਆਰਗੈਨਿਕ ਹੈ, ਇਹਨਾਂ 'ਚ ਕੋਈ ਵੀ ਕੈਮੀਕਲ ਖਾਦ ਦਾ ਯੂਜ਼ ਨਹੀਂ ਕਰਦੇ ਆਪਾਂ, ਨਾ ਕੋਈ ਕੈਮੀਕਲ ਸਪਰੇਅ ਵਰਤਦੇ। ਇਹ ਆਪਣਾ ਜਿਹੜਾ ਗਰੋ ਬੈਗ ਹੈ, ਇਹ 2 ਬਾਈ 2 ਦਾ, 24 ਇੰਚੀ ਬਾਈ 24 ਇੰਚੀ ਗਰੋ ਬੈਗ ਵਿੱਚ ਲਗਾਏ ਹੋਏ ਨੇ। ਇਹ ਕੱਦੂ ਦੀ ਦੂਜੀ ਵੇਲ ਆ ਗਈ ਆਪਣੀ। ਦੇਖੋ ਕਿੰਨੇ ਵੱਡੇ ਵੱਡੇ ਪੱਤੇ ਇਹਦੇ। ਦੇਖੋ, ਤਿੰਨ ਕੱਦੂ ਘੱਟੋ ਘੱਟ ਡੇਢ ਡੇਢ 2-2 ਕਿੱਲੋ ਦਾ ਕੱਦੂ ਲੱਗਿਆ ਹੋਇਆ, ਛੱਤ ਤੇ ਲੱਗਿਆ ਹੋਇਆ। ਦੇਖੋ ਤੁਸੀਂ, ਦੇਖੀ ਜਾਓ, ਮੈਂ ਘੁਮਾਈ ਜਾਣੀ ਵੀਡੀਓ ਤੇ ਤੁਹਾਡੇ ਨਾਲ ਗੱਲ ਕਰੀ ਜਾਣੀ। ਇਹ ਦੇਖ ਲਓ, ਛੋਟੇ ਛੋਟੇ ਕਿੰਨੇ ਕੱਦੂ ਲੱਗੇ ਹੋਏ ਆ, ਫੁੱਲ ਆ ਰਹੇ ਇਹਨਾਂ, ਬੜੇ ਹੋ ਜਾਣਾ। ਦੇਖੋ, ਆਹ ਦੇਖੋ, ਛੋਟੇ ਛੋਟੇ ਕਿੰਨੇ ਕੱਦੂ ਲੱਗੇ ਹੋਏ ਆ ਤੇ ਇੱਕ ਇਹ ਲੱਗਿਆ ਹੋਇਆ ਕੱਦੂ ਥੋੜ੍ਹਾ ਬੜਾ। ਇਹ ਦੇਖੋ, ਇਹ ਕਰੇਲਿਆਂ ਦੀ ਵੇਲ ਆਪਣੀ, ਕਰੇਲਿਆਂ ਦੀ। ਦੇਖੋ, ਕਰੇਲੇ ਵੀ ਲੱਗੇ ਹੋਏ, ਛੱਤ ਤੇ ਲਾਏ ਹੋਏ ਆਪਣਾ ਸਾਰਾ ਕੁਛ। ਦੇਖ ਲਓ ਤੁਸੀਂ, ਛੱਤ ਤੇ ਹੀ ਹੋ ਰਿਹਾ ਸਾਰਾ ਕੁਛ ਛੱਤ ਤੇ। ਜੇ ਤੁਸੀਂ ਚਾਹੁੰਦੇ ਆ ਵੀ ਤੁਹਾਡੇ ਵੀ ਘਰ ਦੀ ਛੱਤ ਤੇ ਸਭ ਕੁਛ ਹੋਵੇ ਤਾਂ ਤੁਸੀਂ ਕਰ ਸਕਦੇ ਆ। ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਕਿਵੇਂ ਉਗਾਉਣਾ ਹੈ ਸਾਰੀ। ਆਪਾਂ ਤੁਹਾਨੂੰ ਕਿਹੜੀ ਵੀ ਸਬਜ਼ੀ ਤੁਸੀਂ ਉਗਾਉਣੀ, ਆਪਾਂ ਦੱਸਦਾ ਵੀ ਕਿਵੇਂ ਉਗਾਉਣੀ, ਸਾਰੀ ਵਧੀਆ ਹੋ ਜੂਗੀ। ਇਹ ਦੇਖ ਲਓ, ਕੱਦੂ ਦੀ ਵੇਲ, ਕਿੱਡੇ ਕਿੱਡੇ ਪੱਤੇ ਹੋਏ ਵੇ, ਵਧੀਆ ਫੈਲੀ ਹੋਈ ਹੈ। ਮਚਾਨ ਬਣਾਈ ਵੀ, ਮਚਾਨ ਬਣਾਉਣੀ ਜ਼ਰੂਰੀ ਹੈ। ਇਹ kali tori ਵੀ ਨਾਲ ਹੀ ਆਪਣੀ, ਇਹ kali tori ਦੀ ਵੇਲ ਹੈ ਨਾਲ ਇੱਧਰ ਤੁਸੀਂ ਦੇਖ ਰਹੇ ਨਾ ਜਿਹੜੀ, ਇਹ kali tori ਦੇ ਫੁੱਲ ਹੈ। ਇਹ ਦੇਖੋ, ਇਹ ਆਪਣੀ ਕਰੇਲਿਆਂ ਦੇ ਤਿੰਨ ਕੁ ਵੇਲਾਂ ਲਾਈ ਹੋਈਆਂ ਮੈਂ, ਬਹੁਤ ਹੈ ਤਿੰਨ ਕੁ ਵੇਲਾਂ, ਤਿੰਨ ਚਾਰ ਵੇਲਾਂ। ਸੋਹਣੇ ਕਰੇਲੇ ਉਤਰੀ ਜਾਂਦੇ ਆ, ਹਫ਼ਤੇ ਬਾਅਦ ਕਿੱਲੋ ਕੁ ਕਰੇਲਾ ਆਰਾਮ ਨਾਲ ਉਤਰ ਜਾਂਦਾ। ਇਹ ਦੇਖੋ, ਘੱਟੋ ਘੱਟ ਵੀ 10-15 ਕਰੇਲੇ, 15-20 ਕਰੇਲੇ ਲੱਗੇ ਹੋਏ ਆ ਇਸ ਟਾਈਮ ਇਸ ਵੇਲ 'ਤੇ। ਦੇਖ ਲਓ ਤੁਸੀਂ, ਇਹ ਦੇਖੋ ਕਿੱਡਾ ਐਨ ਬੜੇ ਸਾਈਜ਼ ਦੇ ਕਰੇਲੇ ਬਣ ਜਾਂਦੇ ਆ, ਐਨ ਲੰਬੇ ਲੰਬੇ। ਦੇਖੋ ਕਿੰਨੇ ਲੱਗੇ ਹੋਏ ਆਹ। ਦੇਖੋ, ਦੇਖ ਲਓ ਕਿੰਨੇ ਕਰੇਲੇ ਲੱਗੇ ਹੋਏ ਆ, ਤੁਹਾਨੂੰ ਮੈਂ ਦਿਖਾ ਰਿਹਾ। ਇਹ ਕੋਈ ਸੁਪਨਾ ਨਹੀਂ ਹੈਗਾ, ਘਰ ਦੀ ਛੱਤ 'ਤੇ ਸਾਰਾ ਕੁਛ ਹੋ ਰਿਹਾ। ਤੁਸੀਂ ਦੇਖੋ, ਤੁਹਾਡੇ ਘਰ ਦੀ ਛੱਤ 'ਤੇ ਵੀ ਸਾਰਾ ਕੁਛ ਹੋ ਸਕਦਾ। ਤੁਸੀਂ ਵੀ ਆਰਗੈਨਿਕ ਸਬਜ਼ੀਆਂ ਖਾ ਸਕਦੇ ਆ, ਪੈਸਟੀਸਾਈਡ ਤੋਂ ਬਚ ਸਕਦੇ ਆ। ਦੇਖੋ kali tori ਕਿੱਡੀ ਲੰਮੀ ਲੰਮੀਆਂ ਮੋਟੀ ਮੋਟੀਆਂ kali ਤੋਰੀਆਂ ਲੱਗ ਰਹੀਆਂ। ਇਹ ਦੇਖੋ, ਇੱਧਰ ਮੈਂ ਹੋਰ ਦਿਖਾਉਂਦਾ, ਹੋਰ ਵੀ ਲੱਗੀਆਂ ਹੋਈਆਂ। ਇਹ ਦੇਖੋ kali tori, ਇੱਕ ਇਹ ਲੱਗੀ ਹੋਈ kali tori. ਇਹ 2-2 ਫੁੱਟ ਲੰਮੀਆਂ ਹੋ ਜਾਂਦੀਆਂ, ਦੇਖ ਲਓ, 2-2 ਫੁੱਟ ਲੰਮੀਆਂ kali ਤੋਰੀਆਂ। ਇੰਨੇ ਵਧੀਆ ਬੀਜ ਵਧੀਆ ਹੈ, ਆਪਾਂ ਖੁਰਾਕ ਵਧੀਆ ਪਾਉਂਦੇ ਹਾਂ। ਦੇਖੋ ਭਿੰਡੀਆਂ ਛੱਤ 'ਤੇ, ਆਪਾਂ ਨੂੰ ਇਹ ਭਿੰਡੀ ਹਫ਼ਤੇ ਬਾਅਦ, ਹਫ਼ਤੇ 'ਚ ਕਿੱਲੋ ਬਣ ਜਾਂਦੀ ਹੈ। ਆਪਾਂ ਇੱਕ ਦਿਨ ਛੱਡ ਕੇ ਤੋੜੀ ਜਾਂਦੇ ਹਾਂ, ਹਫ਼ਤੇ 'ਚ ਕਿੱਲੋ ਬਣ ਜਾਂਦੀ ਹੈ। ਆਪਾਂ ਨੂੰ ਕੋਈ ਸਬਜ਼ੀ ਬਾਹਰ ਤੋਂ ਖਰੀਦਣ ਦੀ ਲੋੜ ਨਹੀਂ ਪੈਂਦੀ। ਆਪਾਂ ਬਸ ਫਿਰ ਵੀ ਆਪਾਂ ਨੇ ਬਹੁਤ ਘੱਟ ਲਾਈਆਂ ਹੋਈਆਂ ਸਬਜ਼ੀਆਂ, ਇਹ ਵੀ ਬਹੁਤ। ਦੇਖੋ ਮਿਰਚ, ਕੌੜੀ ਵਾਲੀ ਮਿਰਚ ਹੈ ਇਹ, ਇੱਕ ਮਿਰਚ ਨਹੀਂ ਖਾ ਹੁੰਦੀ ਬੰਦੇ ਤੋਂ। ਇਹ ਪਤਲੀ ਵਾਲੀ ਮਿਰਚ ਹੁੰਦੀ ਹੈ, ਕੌੜੀ ਵਾਲੀ।
ਬਹੁਤ ਵਧੀਆ। ਆਹ ਦੇਖੋ ਜੀ ਟਮਾਟਰ, ਇਹ ਟਮਾਟਰਾਂ ਦੇ ਬੂਟੇ ਲਾਏ ਹੋਏ ਆਪਾਂ ਨੇ। ਇਹ ਅਗਲੇ ਮਹੀਨੇ ਤੋਂ, ਸਤੰਬਰ ਦੇ ਅੱਧ ਤੋਂ ਇਹਨਾਂ ਨੂੰ ਵੀ ਲੱਗਣ ਲੱਗ ਜਾਣੇ। ਆਹ ਮਿਰਚ ਆਪਣੀ ਦੂਜੀ ਮਿਰਚ ਹੈ, ਕੌੜੀ ਨਹੀਂ ਹੁੰਦੀ, ਇਹ ਨੋਰਮਲ ਮਿਰਚ ਹੈ। ਇਹ ਭਿੰਡੀ ਦੇ ਕੁਛ ਹੋਰ ਬੂਟੇ ਲੱਗੇ ਹੋਏ ਆਪਣੇ, ਦੇਖੋ ਕਿੱਡਾ ਕਿੱਡਾ ਪੱਤਾ, ਫੁੱਲ ਆ ਰਹੇ ਇਹਨੂੰ ਵੀ। ਵਧੀਆ ਭਿੰਡੀ, ਭਿੰਡੀ ਬਹੁਤ ਵਧੀਆ ਹੋ ਜਾਂਦੀ। ਤੁਸੀਂ ਕਿਆਰੀ 'ਚ ਲਾ ਲਓ ਜਾਂ ਛੋਟੇ ਗਰੋ ਬੈਗਾਂ 'ਚ ਲਾ ਲਓ। 9 ਇੰਚੀ ਬਾਈ 9 ਇੰਚੀ ਦੇ ਗਰੋ ਬੈਗ 'ਚ ਵੀ ਹੋ ਜਾਂਦਾ ਭਿੰਡੀ ਦਾ ਬੂਟਾ। ਆਪਣੇ ਬੈਂਗਣ, ਬੈਂਗਣ ਤਾਂ ਬਹੁਤ ਵਧੀਆ ਹੁੰਦਾ ਹੈ। ਬੈਂਗਣ ਤਾਂ ਨਾ ਤੁਸੀਂ ਇੱਕ ਵਾਰੀ ਲਾ ਲਓ, ਚਾਰ ਬੂਟੇ ਲਾ ਲਓ, ਸਿਰਫ ਚਾਰ, ਚਾਰ ਬੂਟਿਆਂ ਵਿੱਚ ਤੁਹਾਨੂੰ 3 ਦਿਨ ਬਾਅਦ 1 ਕਿੱਲੋ ਬੈਂਗਣ। ਚਾਰ ਬੂਟੇ ਸਿਰਫ, ਚਾਰੇ ਬੂਟੇ ਲਾਏ ਵੇ ਮੈਂ, 3 ਦਿਨ ਬਾਅਦ ਕਿੱਲੋ ਬੈਂਗਣ ਉਤਰ ਜਾਂਦੇ, ਸਿਰਫ 3 ਦਿਨ 'ਚ ਕਿੱਲੋ। ਵਾਰੀ ਨਹੀਂ ਆਉਂਦੀ ਸਬਜ਼ੀ, ਮੁੱਕਦੀ ਓ ਨਹੀਂ ਹੈਗੀ। ਕਦੇ ਕੱਦੂ ਹੋ ਜਾਂਦਾ ਹੈ, ਕਰੇਲੇ ਹੋ ਜਾਂਦੇ, ਕਦੇ ਬੈਂਗਣ ਹੋ ਜਾਂਦੇ, ਕਦੇ ਭਿੰਡੀ ਹੋ ਜਾਂਦੀ, ਕਦੇ kali tori ਹੋ ਜਾਂਦੀ ਹੈ। ਹਾਲੇ ਤਾਂ ਮੈਂ ਸਾਰੀਆਂ ਸਬਜ਼ੀਆਂ ਲਾਈਆਂ ਨਹੀਂ, ਹੋਰ ਲਾ ਰਹੇ ਹਾਂ ਆਪਾਂ ਅੱਗੇ ਅੱਗੇ। ਦੇਖ ਲਓ ਬੈਂਗਣ ਹੋ ਗਏ। ਆਹ ਮਿਰਚ ਹੈ, ਇਹ ਵੀ ਕੌੜੀ ਵਾਲੀ ਮਿਰਚ ਹੈ, ਬਹੁਤ ਛੋਟੀ ਹੁੰਦੀ ਹੈ ਇਹ, ਪਰ ਕੌੜੀ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਕੌੜੀ ਹੁੰਦੀ ਇਹ ਮਿਰਚ। ਬਸ ਚਾਰ ਬੂਟੇ ਤੁਸੀਂ ਲਾ ਸਕਦੇ ਆ, ਬਹੁਤ ਹੈ ਇਹ ਚਾਰ ਬੂਟੇ ਬੈਂਗਣਾਂ ਦੇ, ਤਸੱਲੀ ਆ ਫਿਰ। ਇਹ ਆਪਣੇ ਮਿਰਚਾਂ ਦੇ ਬੂਟੇ ਦੂਏ ਵੀ ਲਾਏ ਹੋਏ ਆ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਜਿਹੀਆਂ ਵੀਡੀਓ ਆਪਾਂ ਇਸ ਚੈਨਲ 'ਤੇ ਪਾਉਂਦੇ ਰਹਿੰਦੇ ਹਾਂ। ਤੁਸੀਂ ਆਪਣੀ ਘਰ ਦੀ ਛੱਤ 'ਤੇ ਕਿਵੇਂ ਸਬਜ਼ੀਆਂ ਉਗਾਉਣੀਆਂ, ਇਹ ਆਪਾਂ ਜਾਣਕਾਰੀ ਟਾਈਮ ਟਾਈਮ 'ਤੇ ਦਿੰਦੇ ਰਹਿੰਦੇ।